ਮੈਂ ਤਾਂ ਬਾਲਟੀ ਵੀ ਛੋਟੀ ਲਿਆਈ, ਐ ਪਤਾ ਹੁੰਦਾ ਮੈਂ ਤਾਂ ਗੱਟਾ ਗੁੱਟਾ ਹੀ ਲੈ ਆਉਂਦੀ। ਮੈਂ ਤਾਂ ਗੰਢੇ ਬਾਹਲੇ ਸੋਹਣੇ ਲੱਗੀ ਜਾਂਦੇ ਨੇ ਇਹਨਾਂ ਦੇ। ਇੱਕ ਤਾਂ ਇੱਕ ਮੈਨੂੰ ਹੁਣ ਬਸ ਇਹਨਾਂ ਦੀ ਆਈਂ ਹੋਈ ਪਈ ਆ ਕਿ ਇਹਨਾਂ ਦੀ ਖਿੱਤ ਵੀ ਇਹਨਾਂ ਨੇ ਮੰਗੇ ਗੰਢੇ ਮੈਨੂੰ ਭੋਰਾ ਨਹੀਂ ਦਿੱਤੇ। ਨਹੀਂ ਮੈਨੂੰ ਜਵਾਬ ਉਹਦੀ ਦੇ ਦਿੰਦੀਆਂ ਨਹੀਂ, ਸਾਡੇ ਤਾਂ ਗੰਢੇ ਨਹੀਂ। ਵੀ ਆਹ ਹੁਣ ਇੰਨੇ ਗੰਢੇ ਇਹਨਾਂ ਨੂੰ ਬਾਂਹ ਫੜ ਕੇ ਮੈਂ ਲਿਆ ਕੇ ਕੋਲੇ ਖੜਾਉਣੇ ਹੋਣ ਵੀ ਆਹ ਇੰਨੇ ਗੰਢੇ ਹੁਣ ਤੁਹਾਡੇ ਕਿੱਥੋਂ ਆ ਗਏ? ਤੂੰ ਤਾਂ ਕਾਲੀ ਕੀੜੀ ਫੇਰ ਦਿੰਦੀਆਂ ਸੀ ਕਿ ਸਾਡੇ ਤਾਂ ਗੰਢੇ ਨਹੀਂ। ਨਹੀਂ ਡੂੰਘੀ ਬੈਠਕ ਚ ਧਰੀ ਬੈਠੀਆਂ, ਹੁਸ਼ਿਆਰ ਤਾਂ ਦੋਨੇ ਸੱਸ ਨੂੰਹਾਂ ਹੀ ਬਾਹਲੀਆਂ ਨੇ, ਵੀ ਇੱਧਰ ਕਿਸੇ ਨੂੰ ਪਤਾ ਹੀ ਨਹੀਂ ਲੱਗਦਾ ਵੀ ਇੱਥੇ ਹੀ ਲੁਕੋ ਦਿੰਦੀਆਂ ਨੇ ਹਰੇਕ ਚੀਜ਼, ਇੱਥੇ ਮਾਰ ਦਿੰਦੀਆਂ ਨੇ ਹਰੇਕ ਚੀਜ਼, ਵੀ ਅਗਲਾ ਉਧਰੋਂ ਆਪੇ ਮੰਗਣ ਵਾਲਾ ਜਵਾਬ ਦੇ ਦਿੰਦੀਆਂ ਨੇ, ਉਧਰ ਹੀ ਮੁੜ ਜਾਂਦਾ। ਉੱਠੀ ਤਾਂ ਨਹੀਂ ਕਿਤੇ ਕੋਈ ਉਧਰ ਹੀ ਕੁਛ, ਪਤਾ ਨਹੀਂ ਤਾਂ ਨੀਰਾ ਨੂਰਾ ਪਾਉਂਦੀ ਹੋਊ ਕਿ ਕੀ ਕਰਦੀ ਹੋਊ। ਭਾਜਾ ਕੇਰਾਂ। 20 ਕਿੱਲੋ ਪੱਕੇ ਹੋ ਗਏ ਗੰਢੇ, ਮੈਨੂੰ ਤਾਂ ਮੁੱਕਦੇ ਨਹੀਂ ਹੁਣ, ਸਿਆਲ ਤਿੱਕਰ ਨਹੀਂ ਮੁੱਕਦੇ ਮੈਨੂੰ ਤਾਂ। ਇੰਨਾ ਕਿਤੇ ਫੇਰ ਹੱਥ ਵੱਜ ਜੂਗਾ, ਬਥੇਰੇ ਪਏ ਨੇ ਹਜੇ, ਇਹਨਾਂ ਦੇ ਕੀ ਮੁੱਕਣ ਲੱਗੇ ਨੇ, ਦੇਸਾਂ ਦੇ ਪਏ ਨੇ, ਪਤਾ ਨਹੀਂ ਕਿੰਨੇ ਕੁ ਲੈ ਲੂ ਕੇ ਧਰੇ ਨੇ, ਕਬਾੜੀ ਚੋਂ ਪੱਟੇ ਨੇ। ਕੀ ਸੋਹਣੇ ਗੰਢੇ ਨੇ, ਮੈਨੂੰ ਤਾਂ ਗੰਢੇ ਬਾਹਲੇ ਸੋਹਣੇ ਲੱਗੀ ਜਾਂਦੇ ਨੇ ਇਹਨਾਂ ਦੇ। ਇੱਕ ਬੱਠਲ ਪਹਿਲਾਂ ਧਰ ਗਈ, ਇੱਕ ਬਾਲਟੀ ਭਰ ਲਈ। ਹੁਣ ਤਾਂ ਮੈਂ ਆਏਂ ਪਛਤਾਈ ਜਾਂਦੀ ਆ ਵੀ ਵੱਡਾ ਭਾਂਡਾ ਨਾ ਲੈ ਕੇ ਗਈ, ਵੱਡਾ ਭਾਂਡਾ ਭਰ ਲਿਆਉਂਦੀ। ਸਾਰੇ ਪੈ ਜਾਂਦੇ ਦੱਸ ਦੇ ਮਸਾਲੇ ਚ ਪਾਉਣ ਨੂੰ, ਵੀ ਗੰਢਾ ਥਿਆਊਗਾ ਕੋਈ? ਕਦੋਂ ਪਤਾ ਲੱਗਦਾ ਵੀ ਇੱਕ ਗੰਢਾ ਨਹੀਂ, ਦਹੱਤੜੀ ਮਾਰਦੀ। ਚੱਲ ਇੰਨੇ ਹੋ ਗਏ ਹੁਣ ਤਾਂ, ਹੁਣ ਤਾਂ ਮੈਨੂੰ ਚਾਅ ਚੜ੍ਹਿਆ ਪਿਆ ਵੀ ਬਾਹਲੇ ਹੋ ਰਹੇ ਨੇ ਗੰਢੇ ਮੇਰੇ ਕੋਲੇ ਤਾਂ। ਚੱਲ ਫੇਰ ਇੰਨੇ ਇੱਕ ਦੋ ਦਿਨਾਂ ਨੂੰ ਉੱਥੇ ਲਾ ਕੇ ਕੋਈ ਉੱਥੇ ਇੱਟਾਂ ਤੇ ਉੱਥੇ ਪਾ ਦੂੰਗੀ ਗੈਲਰੀ ਚ ਆਪਦੇ ਮੌਜਾਂ ਨਾਲ, ਮੌਜਾਂ ਨਾਲ ਦੇ ਦੋ ਚੱਕ ਲਿਆ ਕਰੂੰਗੀ ਤੇ ਆਪਦੇ ਵਰਤ ਲਿਆ ਕਰੂੰ। ਹੁਣ ਬੜਾ ਪਤਾ ਲੱਗਦਾ ਉਹਨਾਂ ਨੂੰ, ਹੁਣ ਮੈਂ ਲੈਣ ਹੀ ਨਹੀਂ ਜਾਂਦੀ ਗੰਢੇ ਉਹਨਾਂ ਦੇ, ਕਦੋਂ ਜਵਾਬ ਤਾਂ ਦੇ ਹੀ ਦਿੰਦੀਆਂ ਸੀ।